ਬੂਥਾ ਕੁੱਟੂਗਾ।
ਮੰਗੀ ਜਾਓ ਪੈਸੇ, ਸਾਨੂੰ ਕੀ ਆ?
ਅੱਜ ਤੱਕ ਮੈਂ ਚਿੱਟੀ ਦਾੜੀ ਕਰਕੇ, ਬਜ਼ੁਰਗ ਕਰਕੇ ਬਾਬਾ ਜੀ ਦੀ ਹਾਜ਼ਰੀ 'ਚ ਕੁਛ ਨਹੀਂ ਕਿਹਾ।
ਸਾਨੂੰ ਤਾਂ ਆਉਂਦਿਆਂ ਨੂੰ ਵੀ ਸ਼ਰਮ ਆਈ ਵੀ ਇਹ ਤਾਂ ਸਾਡੇ ਦਾਦੇ ਦੀ ਉਮਰ ਦਾ ਗਾਹਾਂ ਪਿਓ ਨੂੰ ਵੀ ਛੱਡ ਕੇ।
ਮੂਹਰੋਂ ਆਗਿਆਪਾਲ ਨੂੰ ਭੈਣ ਚੋ ਭੈਣ ਚੋ ਆ ਤੂੰ ਬੋਲੇ, ਮੈਂ ਤੈਨੂੰ ਮਾਰ ਦੂੰ।
ਨਹੀਂ, ਤੁਸੀਂ ਗੁਰੂ ਦੀ ਤਾਬਿਆ ਤੇ ਬੈਠ ਕੇ ਗਾਲ ਕੱਢਦੇ ਹੋ, ਸ਼ਰਮ ਨਹੀਂ ਆਉਂਦੀ?
ਤੇ ਇਹ ਹਾਂ, ਇਹਨੂੰ ਐ ਲੱਗਦਾ ਵੀ ਹਰ ਵਾਰੀ ਐ ਬੋਲਦੇ ਐ ਬੋਲ ਕੇ ਉੱਠ ਜਾਣਗੇ, ਮੇਰਾ ਕੀ ਆ?
ਖਿੱਚ ਲਿਆ ਸੀ ਭੈਣ ਦੇ ਵਿੱਚੋਂ ਖਿੱਚ ਲਿਆ, ਫਿਰ ਆ ਜਾ। ਮੈਂ ਕਿਹਾ ਖਿੱਚ ਲਿਆ।
ਨਹੀਂ ਨਹੀਂ, ਗੁਰੂ ਦੀ ਤਾਬਿਆ ਤੇ ਬੈਠ ਕੇ ਗਾਲ ਕੱਢਣੀ ਇਹ ਕਿੱਥੋਂ ਸਿੱਖਿਆ ਇਹ?
ਦੱਸ ਵੀ ਕਾਕੇ, ਇਹ ਗੱਲ ਸੱਚ ਹੈ ਕਿ ਝੂਠ ਆ?
ਤੇ ਮੇਰੇ ਪੱਗ
ਬਾਬਾ ਜੀ ਨੂੰ ਹਾਜ਼ਰ ਮੰਨਣਾ, ਸਤਨਾਮ ਨੂੰ
ਪੱਗ ਲੱਗ ਗਈ
ਪੱਗ ਕੇ ਕੌਣ ਲਾਊਗਾ?
ਨਹੀਂ ਮੰਨਣਾ।
ਬਾਬਾ ਜੀ,
ਬਾਬਾ ਨਾਨਕ
ਪਹਿਲਾਂ ਗਾਲ ਕਿਹਨੇ
ਪੱਗ ਵਾਲੀ
ਸਿੰਘ
ਕੱਢੀ ਆ?
ਪੱਗ ਪੱਗ ਕੌਣ ਲਾਊਗਾ?
ਪੱਗ ਲਵਾਉਣ ਵਾਲੀ ਹਰਕਤ ਕਰੋਗੇ ਤਾਂ ਪੱਗ ਲਊਗੀ, ਪੱਗ ਜ਼ਰੂਰ ਲਊਗੀ।
ਕੋਈ ਨਹੀਂ।
ਆ ਭੈਣ ਜੀ
ਦੱਸ ਤੈਨੂੰ ਕੌਣ ਆ ਉਹ?
ਜਦੋਂ ਹਰਕਤ ਕਰੋਗੇ ਨਾ,
ਨਹੀਂ, ਉਹਦਾ
ਤੁਹਾਨੂੰ ਕਹੀ ਨੇ
ਮੇਰੀ ਮਾਂ ਵਾ ਉਹ, ਮੇਰੀ
ਉਹਦਾ ਮਾਫੀ ਮੰਗੀ ਮੈਂ।
ਜਦੋਂ
ਮੇਰੀ ਮਾਂ ਵਾ।
ਹੁਣ ਇਹਨੂੰ
ਤੁਹਾਨੂੰ ਕਹੀ ਨੇ ਬਾਹਰ ਆ ਕੇ ਗੱਲ ਕਰ ਲਓ।
ਉਹਦਾ ਮਾਫੀ ਉਹਦਾ ਮਾਫੀ ਮੰਗ ਲਈ ਮੈਂ ਬਸ।
ਸਤਨਾਮ ਨੂੰ ਸਾਧੋ, ਸਤਨਾਮ ਸਾਡੇ ਤੇ ਜੱਜ ਲੱਗਿਆ, ਤੇਰੇ ਤੇ ਲੱਗਿਆ ਹੋਊ।
ਪੱਗ ਲਵਾਉਣ ਵਾਲੀ ਹਰਕਤ ਕਰੋਗੇ ਤਾਂ ਕਰੋਗੇ।
ਚਲ ਮੈਂ ਤਾਂ ਮਾਫੀ ਮੰਗ ਹਾਂਜੀ, ਠੀਕ ਹੈ।
ਸੁਣ ਮੇਰੀ ਗੱਲ ਇੱਧਰ ਧਿਆਨ ਨਾਲ। ਮੈਂ ਬਾਬਾ ਨੰਦ ਸਿੰਘ ਤੋਂ ਬਿਨਾ ਕਿਸੇ ਦੀ ਪਰਵਾਹ ਨਹੀਂ ਮੈਨੂੰ।
ਬਸ ਠੀਕ ਹੈ, ਬਸ ਠੀਕ ਹੈ ਜੀ, ਠੀਕ।
ਜੇ ਤੇਰੀ ਹੁਣ ਦੁਬਾਰਾ ਮੈਨੂੰ ਸ਼ਿਕਾਇਤ ਆ ਗਈ, ਮੈਂ ਰਤਨ ਸਿੰਘ ਦੇ ਬਲੱਡ ਚੋਂ ਨਹੀਂ, ਮੈਂ ਹਰਾਮ ਦਾ ਹੁਣ ਤੇਰਾ ਨਾਮ ਮੂੰਹ ਕੁੱਟਾਂ।
ਜੋ ਮਰਜ਼ੀ ਕਰੀਏ। ਠੀਕ ਹੈ, ਠੀਕ ਹੈ ਬਾਬਾ ਜੀ, ਉਹ ਠੀਕ ਹੈ, ਠੀਕ ਹੈ ਬਾਬਾ ਜੀ।
ਮੈਂ ਤੈਨੂੰ ਚਾਰ ਵਾਰਾਂ ਬਖਸ਼ਿਆ। ਹੁਣ ਅਗਲੀ ਸੁਣ ਲੈ। ਹੁਣ ਇੱਧਰ ਇੱਕ ਇੱਕ ਗੱਲ ਹੋਰ ਸੁਣ ਲਓ, ਇਹਦੀ ਵੀਡੀਓ ਬਣਾਉਣੀ ਆ।
ਹਾਂ, ਨਾ
ਇਹਨੂੰ ਮੈਂ ਟੌਫੀਆਂ ਬੰਦ ਕਰਨ ਨੂੰ ਕਿਹਾ ਵੀ ਤੇਰੀਆਂ ਟੌਫੀਆਂ ਨਾ ਅਵਗਿਆ ਹੁੰਦੀ nanaksar ਚ।
ਕੱਲ ਤੋਂ ਬੰਦ ਹੈ।
ਇਹਦਾ ਤਰੀਕਾ ਦੱਸਦਾ ਮੈਂ ਤੁਹਾਨੂੰ। ਨਾਲੇ ਮਾਂ ਬੁਲਾਈ ਜਾਂਦੀ, ਨਾਲੇ ਜਵਾਕ ਆ ਵੀ। ਮੈਂ ਇਸ ਬੰਦੇ ਦੇ ਚਗਲ ਦੇ ਮੂੰਹੋਂ ਕਦੇ ਪੁੱਤ ਸੁਣਿਆ ਹੀ ਨਹੀਂ ਬੱਚੇ ਨੂੰ। ਵਿੱਚੇ ਤੀਵੀਂ ਬੁਲਾ ਲੈਂਦਾ, ਵਿੱਚੇ ਬੱਚਾ ਬੁਲਾ ਲੈਂਦਾ।
ਬਹੁਤ ਵੀਰ ਜੀ, ਤੁਹਾਨੂੰ
ਸੱਤਾਂ ਦੀਆਂ ਟੌਫੀਆਂ ਨਾ ਦਸ ਹਜ਼ਾਰ ਰੁਪਇਆ ਬਣਾਉਣਾ ਰੋਜ਼ ਬਣਾਉਣਾ।
ਨਾ
ਅੱਛਾ, ਲੈਂਦਾ ਨਹੀਂ ਪੈਸੇ?
ਪੈਸੇ ਦਿੰਦੇ ਨੇ ਲੋਕ, ਦਿੰਦੇ ਨੇ
ਲੈਂਦੇ ਆ।
ਤੇ ਫਿਰ ਉਹ ਪਰ ਉਹ ਕਿੱਥੋਂ ਬਣਦੇ ਬਣਦਾ ਹੀ ਆ ਪੈਸੇ ਫਿਰ ਉਹ।
ਕਿਹੜੀ ਕਾਰ ਸੇਵਾ ਚੱਲਦੀ ਆ? ਚੱਲ ਫਿਰ ਮੈਨੂੰ ਐਂ ਦੱਸ ਹੁਣ,
ਟੋਫੀਆਂ ਨਹੀਂ ਮੈਂ
ਇਹ ਤਾਂ ਪ੍ਰਸ਼ਾਦ ਉਹਨੂੰ ਦਿੰਦੇ ਆ ਜਿਹੜਾ ਲੈ ਕੇ ਆਉਂਦਾ, ਜਿਹੜਾ ਇੱਥੇ ਝੋਲੀ ਭਰ ਕੇ ਆਉਂਦਾ।
ਤੈਨੂੰ ਕਿਹਾ ਕਿਹਨੇ ਪੈਸੇ ਮੰਗਣ ਨੂੰ? ਕਿਹਨੇ ਕਿਹਾ ਤੈਨੂੰ ਪੈਸੇ ਮੰਗਣ ਨੂੰ?
ਮੰਗਦਾ ਕੌਣ? ਦਿੰਦੇ ਆ ਲੋਕ।
ਯਾਰ ਸਾਨੂੰ ਤਾਂ ਨਹੀਂ ਦਿੰਦੇ, ਤੁਹਾਨੂੰ ਕਿਉਂ ਦਿੰਦੇ ਆ?
ਨਹੀਂ ਨਹੀਂ, ਇਹ ਕਿਹੜਾ ਰੱਬ
ਇੱਕ ਗੱਲ ਆ, ਸਾਨੂੰ
ਤੁਸੀਂ ਕਹਿੰਦੇ
ਆ?
ਨਹੀਂ ਕੋਈ ਦੇ ਜਾਂਦਾ ਜਦੋਂ ਮੰਗਦੇ ਆ ਤੁਸੀਂ।
ਇਹ ਦੱਸੋ, ਇਹ ਕਿਹੜਾ
ਹਾਂ, ਕੌਣ ਮੰਗਦਾ?
ਤੇ ਇੱਕ ਮਿੰਟ, ਤੇਰੀ ਵੀਡੀਓ ਤੇਰੀ ਵੀਡੀਓ ਬਣਾਵਾਂ, ਦਫਾ ਮੁੰਡੇ ਕੋਲ ਲੈ ਕੇ ਆਵਾਂ ਜਿਹੜਾ ਤੂੰ ਮੰਗੀ ਤੋਂ ਮੰਗਦਾ ਪੈਸੇ।
ਰੱਬ ਆ ਜਿਹੜਾ ਉਹਨੂੰ ਕਹਿੰਦਾ ਤੂੰ ਖਾਲੀ ਝੋਲੀ ਜਾਏਂਗੀ ਇੱਥੋਂ?
ਉਹ ਅੱਗੇ ਹੁਣ ਮੈਂ
ਫੇਰ ਹੁਣ ਕਦੋਂ ਕਹੀ ਜਾਂਦਾ ਵਾ? ਹੁਣ ਤਾਂ
ਤੇ ਫਿਰ ਇੱਕ ਮਿੰਟ,
ਗਲਤੀ
ਮੰਗਦੇ ਨਹੀਂ।
ਇੱਕ ਇੱਕ
ਮੰਨ ਗਈ, ਹੁਣ ਮੈਂ
ਫੇਰ ਹੁਣ ਕਦੋਂ ਕਹੀ ਜਾਂਦਾ ਵਾ?
ਮਿੰਟ, ਮੈਨੂੰ ਐਂ ਦੱਸ, ਇੱਕ ਮਿੰਟ ਬਾਪੂ, ਮੈਂ ਤੈਨੂੰ ਕਿੰਨੇ ਵਾਰ ਇਹਨੇ ਮੇਰੇ ਮੂਹਰੇ ਹਰ ਵਾਰੀ ਹੱਥ ਜੋੜੇ, ਮੈਂ ਇਹਨੂੰ ਐਂ ਕਿਹਾ ਜਿਹਦੇ ਦਰ ਤੇ ਬੈਠਾ ਪਿੱਛੇ ਬਾਬਾ ਜੀ ਦਾ ਸਰੂਪ ਆ,
ਗਲਤੀ ਮੰਨੀ, ਜਦੋਂ ਗਲਤੀ ਮੰਨੀ, ਉਹ ਮੈਂ ਗਲਤੀ ਮੰਨੀ ਜਾਂਦਾ ਪਰ ਹਾਂ,
ਓਏ ਬਿਠਾ ਤਾਂ ਲਿਆ
ਉਹਦਾ ਪਾਇਆ ਕਰ।
ਉਹ ਚਲੋ ਹੋ ਗਈ, ਹੁਣ ਤਾਂ ਬਹੁਤ
ਹੋ ਗਿਆ, ਠੀਕ ਆ।
ਚਲੋ ਜੀ, ਚਲੋ।
ਹੁਣ ਤੈਨੂੰ ਮੈਂ ਦੱਸਤਾ,
ਹੋ ਗਈ ਬਾਹ, ਹੁਣ ਤਾਂ ਬਹੁਤ ਹੋ ਗਈ।
ਚੱਲ ਆਏ।
ਜਿਹੜੀ ਤੂੰ ਆਹ ਗੱਲ ਕਰਦਾ ਭੁਲੇਖਾ ਕੱਢਦੇ ਹੁਣ ਮਨ ਚ।
ਨਾ ਨਾ, ਬਹੁਤ ਹੋ ਗਈ। ਕੋਈ ਨੀ, ਕੋਈ ਨੀ।
ਦੇਖ, ਹਾਂ, ਮੈਨੂੰ ਸਤਨਾਮ ਛੱਡ ਕੇ ਜਿਹਨੂੰ ਮਰਜ਼ੀ ਦੱਸੀ। ਹਾਂ, ਹੁਣ ਮੈਨੂੰ ਪਤਾ ਲੱਗ ਗਿਆ, ਮੇਰੇ ਕੋਲੇ ਤੇਰੀ ਸ਼ਿਕਾਇਤ ਆ ਗਈ।
ਆ ਗਈ।